ਕੀ ਮਸਲਾ ਹੈ ਜੀ ਜੋ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜੀ?
ਇਹ ਪ੍ਰੈਸ ਦੇ ਲਈ ਅਸੀਂ ਗੱਲ ਕਰ ਕਰ ਰਹੇ ਹਾਂ। ਜੋ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬਾਨ ਨੇ ਕੱਲ ਫੈਸਲਾ ਕੀਤਾ, ਅਸੀਂ ਸਿੰਘ ਸਾਹਿਬਾਨ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਇੱਕ ਜਿਹੜਾ ਫੈਸਲਾ ਹੈ ਸਾਰੀ ਸਿੱਖ ਕੌਮ ਨੇ ਮੰਨਿਆ ਉਸ ਤੇ। ਅਸੀਂ ਚਾਹੁੰਦੇ ਹਾਂ, ਸਾਰੇ ਪੰਜਾਬ ਦੀ ਸੋਚ ਆ ਵੀ ਜਦ ਤੱਕ ਅਕਾਲੀ ਦਲ ਤਗੜਾ ਨਹੀਂ ਹੁੰਦਾ, ਉਦ ਤੱਕ ਪੰਜਾਬ ਤਗੜਾ ਨਹੀਂ ਹੋ ਸਕਦਾ। ਇਸ ਫੈਸਲੇ ਨਾਲ ਅਕਾਲੀ ਦਲ ਦੇ ਮੁੜ ਮੁੜ ਪੈਰ ਲੱਗ ਗਏ ਨੇ ਤੇ ਅਕਾਲੀ ਦਲ ਪੁਰਾਣੀਆਂ ਲੀਹਾਂ ਤੇ ਚੱਲ ਕੇ ਤੇ ਛੇਤੀ ਆਪਣੇ ਪੰਜਾਬ ਦੀ ਸੇਵਾ ਲੜੂਗਾ।
ਤੁਹਾਡੇ ਵੱਲੋਂ
ਤੁਸੀਂ ਪਿਛਲੇ ਲੰਮੇ ਸਮੇਂ ਤੋਂ ਆਵਾਜ਼ ਬੁਲੰਦ ਕੀਤੀ ਸੀ, ਪਰ ਇੰਨੇ ਸਮੇਂ ਬਾਅਦ ਤੁਹਾਡੀ ਕੀਤੀ ਹੋਈ ਜਿਹੜੀ ਗੱਲ ਹੈ ਉਹ ਮੁਕੰਮਲ ਹੋਈ, ਪੂਰੀ ਹੋਈ।
ਇਹ ਮੈਂ ਜਿਹੜੀ ਆਵਾਜ਼ ਬੁਲੰਦ ਕੀਤੀ ਸੀ, ਇਹ ਬਾਰਾਂ ਸਾਲਾਂ ਬਾਅਦ ਮੇਰੀ ਗੱਲ ਸੁਣੀ ਗਈ ਹੈ।
ਤੁਹਾਡਾ ਵੀ ਕਾਫੀ ਨੁਕਸਾਨ ਹੋਇਆ ਬਤੌਰ ਸਿਆਸਤਦਾਨ, ਤੁਹਾਨੂੰ ਪਾਰਟੀ ਚੋਂ ਕਰ ਦਿੱਤਾ ਗਿਆ ਸੀ। ਕਿਵੇਂ ਦੇਖਦੇ ਜੋ ਸਾਰੇ ਘਟਨਾਕ੍ਰਮ?
ਵੇਖੋ, ਗੱਲ ਇਹ ਹੈ ਵੀ ਅਸੀਂ ਤਾਂ ਪਾਰਟੀ ਵਾਸਤੇ ਕੀਤਾ, ਪਰ ਜਿਹੜੇ ਪਾਰਟੀ ਦੇ ਸਨ ਲੀਡਰ ਸਾਹਿਬਾਨ ਮੋਹਤਬਰ, ਉਹ ਉਹਨਾਂ ਨੂੰ ਉਹ ਪਸੰਦ ਨਹੀਂ ਸੀਗਾ। ਸਾਡਾ ਤਾਂ ਨੁਕਸਾਨ ਹੋਇਆ ਹੈ, ਪਰ ਪਾਰਟੀ ਦਾ ਉਸ ਤੋਂ ਹੀ ਵੱਧ ਨੁਕਸਾਨ ਹੋਇਆ।
ਅਕਸਰ ਕਿਹਾ ਜਾਂਦਾ ਕਿ ਪਾਰਟੀ ਆਗੂਆਂ ਵੱਲੋਂ ਕਿ ਸਾਡਾ ਕੋਈ ਰੋਲ ਨਹੀਂ ਹੈ, ਬੇਅਦਬੀ ਘਟਨਾਵਾਂ ਦੇ ਵਿੱਚ ਕੋਈ ਰੋਲ ਨਹੀਂ ਹੈ, ਪਰ ਕੱਲ ਜੋ ਹੋਇਆ ਕਿਵੇਂ ਦੇਖਦੇ ਜੀ ਸਾਰਾ?
ਦੇਖੋ,
ਸਾਰਾ ਸਵੀਕਾਰ ਕੀਤਾ।
ਸਾਰਿਆਂ ਨੇ ਸਵੀਕਾਰ ਕੀਤਾ।
ਮੈਨੂੰ ਇਸ ਗੱਲ ਦੀ ਖੁਸ਼ੀ ਆ ਬਈ ਜੋ ਕੱਲ ਸਿੰਘ ਸਾਹਿਬਾਨ ਨੇ ਕੀਤਾ ਹੈ, ਉਹਨਾਂ ਨੇ ਸਾਰੀਆਂ ਆਪਣੀਆਂ ਗਲਤੀਆਂ ਮੰਨ ਲਈਆਂ ਨੇ। ਹਾਂਜੀ, ਤੇ ਸਾਰੀ ਦੁਨੀਆ 'ਚ ਪਤਾ ਲੱਗ ਗਿਆ ਵੀ ਅਸੀਂ ਠੀਕ ਸਾਂ, ਉਹ ਠੀਕ ਨਹੀਂ ਸੀ।
ਕੁਝ ਆਗੂ ਮੰਨੇ ਨਹੀਂ ਨਹੀਂ ਮੰਨਦੇ ਨਜ਼ਰ ਆਏ ਸੀ, ਕਿਵੇਂ ਦੇਖਦੇ ਜੀ ਉਹਨਾਂ ਨੂੰ?
ਮੈਂ ਇਹ ਕਹਿੰਦਾ, ਜਦੋਂ ਕੀਤਾ ਹੀ ਉਹਨਾਂ ਨੇ ਤਾਂ ਮੈਂ ਮੰਨਣਾ ਹੈ ਹੀ ਸੀਗਾ।
ਡਾਕਟਰ ਸਾਹਿਬ, ਸੁਖਬੀਰ ਬਾਦਲ ਨੂੰ ਗੁਨਾਹ ਕਬੂਲ ਕਰਨ ਤੋਂ ਬਾਅਦ ਵੀ ਪਾਰਟੀ 'ਚ ਬਣੇ ਰਹਿਣਾ ਚਾਹੀਦਾ ਕਿ ਨਹੀਂ?
ਦੇਖੋ, ਜੋ ਸਿੰਘ ਸਾਹਿਬ ਨੇ ਫੈਸਲਾ ਕੀਤਾ ਵੀ ਇੱਕ ਸਾਡੀ ਕਮੇਟੀ ਬਣਾਤੀ ਹੈ ਜਿਹੜੀ ਭਰਤੀ ਕਰੂਗੀ, ਉਹ ਇਹ ਨਹੀਂ ਹੋਊਗਾ ਵੀ ਗਲਤੀ ਭਰਤੀ ਕਰੇ ਤੇ ਆਪਣੇ ਬੰਦੇ ਕਰ ਲੂਗੀ।
ਸਿੰਘ ਸਾਹਿਬ ਨੇ ਕਿਹਾ ਵੀ ਬੋਗਸ ਭਰਤੀ ਨਾ ਕਰੀਏ।
ਬੋਗਸ ਭਰਤੀ ਨਹੀਂ ਹੋਊਗੀ। ਉਹ ਜਿਹੜੀ ਟੀਮ ਆ ਉਹ ਬਿਲਕੁਲ ਸਹੀ ਆ, ਉਹ ਨਿਊਟਰਲ ਹੋ ਕੇ ਭਰਤੀ ਕਰੂਗੀ, ਠੀਕ ਭਰਤੀ ਕਰੂਗੀ ਤੇ ਜੋ ਫੈਸਲਾ ਹੋਊਗਾ ਉਹ ਮੰਨਣਾ।
ਕੀ ਲੱਗਦਾ ਸਾਰਿਆਂ ਨੂੰ ਇੱਕ ਮੰਚ ਤੇ ਹੁਣ ਇਕੱਠੇ ਹੋਣਾ ਪਵੇਗਾ, ਹੋਣਾ ਚਾਹੀਦਾ?
ਦੇਖੋ, ਜ਼ਰੂਰ ਹੋਣਾ ਚਾਹੀਦਾ।
ਹਰਿਆਣਾ ਕਮੇਟੀ ਦੇ ਸਾਬਕਾ ਪ੍ਰਧਾਨ ਦਾਦੂਵਾਲ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਵਲਟੋਹੇ ਨੂੰ ਦਸ ਸਾਲ ਲਈ ਬਾਹਰ ਕੀਤਾ ਗਿਆ ਸੀ, ਸੁਖਬੀਰ ਬਾਦਲ ਨੂੰ ਵੀ ਕੋਈ ਇਵੇਂ ਦੀ ਸਜ਼ਾ ਮਿਲਣੀ ਚਾਹੀਦੀ ਸੀ।
ਦੇਖੋ, ਉਹ ਦਾਦੂਵਾਲ ਦੀ ਆਪਣੀ ਸੋਚ ਆ, ਮੇਰੀ ਸੋਚ ਇਹ ਆ ਵੀ ਜੋ ਵੀ ਕੀਤਾ ਠੀਕ ਆ, ਆਪਾਂ ਨੂੰ ਸਿੰਘ ਸਾਹਿਬਾਂ ਨੇ ਜੋ ਕਿਹਾ ਉਹਨੂੰ ਸਿਰ ਮੱਥੇ ਮੰਨਣਾ ਚਾਹੀਦਾ।
ਦੋ ਹਜ਼ਾਰ ਪੰਦਰਾਂ ਵਿੱਚ ਤੁਸੀਂ ਬਾਦਲ ਸਾਹਿਬ ਨੂੰ ਕਿਹਾ ਸੀਗਾ ਕਿ ਅਹ, ਸੁਖਬੀਰ ਨੂੰ ਪ੍ਰਧਾਨ ਨਾ ਬਣਾਓ, ਨਹੀਂ ਤੇ ਨੁਕਸਾਨ ਹੋਊਗਾ ਪਾਰਟੀ ਦਾ। ਕੀ ਲੱਗਦਾ ਕਿ ਉਹਨਾਂ ਦਾ ਵਿਚਾਰ ਕੀਤਾ ਹੁੰਦਾ ਅੱਜ?
ਉਹ ਉਸ ਵਕਤ ਮੈਂ ਕਿਹਾ ਸੀਗਾ ਵੀ ਜਦੋਂ ਬਰਗਾੜੀ ਕਾਂਡ ਹੋਇਆ ਹੈ ਵੀ ਸੁਖਬੀਰ ਬਾਦਲ ਨੂੰ ਪਾਸੇ ਕਰਕੇ ਆਪ ਪ੍ਰਧਾਨ ਬਣ ਜਾਓ ਤੇ ਇਹ ਇਹ ਜਿਹੜਾ ਕਾਂਡ ਹੈ ਇਹ ਸਿੱਖ ਕੌਮ ਨੂੰ ਲੈ ਬੈਠੂਗਾ, ਪਰ ਸਾਡੀ ਕਿਸੇ ਨੇ ਸੁਣੀ ਨਹੀਂ, ਸਗੋਂ ਸਾਨੂੰ ਅਕਾਲੀ ਦਲ ਚੋਂ ਕੱਢ ਦਿੱਤਾ।
ਪਰ ਕੀ ਲੱਗਦਾ ਕਿ ਅੱਜ ਉਹਦਾ ਜਿਹੜਾ ਸਹੀ ਸਿੰਘ ਸਾਹਿਬ ਨੇ ਫੈਸਲਾ ਦਿੱਤਾ ਆ?
ਬਿਲਕੁਲ ਸਹੀ ਫੈਸਲਾ ਦਿੱਤਾ।
ਤੁਹਾਡੇ ਨਾਲ ਕੱਲ ਸੰਪਰਕ ਕੀਤਾ ਕਿਸੇ ਨੇ ਜਦੋਂ ਇਹ ਨਤੀਜੇ ਆਏ ਨੇ ਉਸ ਤੋਂ ਬਾਅਦ?
ਮੇਰੇ ਨਾਲ ਕਿਸੇ ਨੇ ਕੋਈ ਸੰਪਰਕ ਨਹੀਂ।
ਤੁਸੀਂ ਕਿਸੇ ਨਾਲ ਸੰਪਰਕ ਕਰਦੇ ਹੋ?
ਮੈਂ ਵੀ ਨਹੀਂ ਕਿਸੇ ਨਾਲ ਕੀਤਾ।
ਤੁਹਾਡੀ ਕੀ ਰਣਨੀਤੀ ਰਹੇਗੀ ਹੁਣ?
ਐਕਟਿਵ ਦਿਖਾਈ ਦੋਗੇ ਹਲਕੇ ਦੇ ਵਿੱਚ ਤੁਸੀਂ?
ਹੈਂ?
ਅਕਾਲੀ ਸ਼੍ਰੋਮਣੀ ਅਕਾਲੀ ਦਲ ਲਈ ਕੰਮ ਕਰੋਗੇ?
ਪੱਕਾ।
ਤੁਹਾਡੀ ਕੀ ਅਗਲੀ ਰਣਨੀਤੀ ਹੋਏਗੀ ਸਾਰੀ ਹੁਣ?
ਮੇ- ਮੇਰੀ ਰਾਜਨੀਤੀ ਇਹ ਹੋਊਗੀ ਵੀ ਅਕਾਲੀ ਦਲ ਨੂੰ ਆਪਾਂ ਕਿੱਦਾਂ ਪੰਜਾਬ 'ਚ ਸਰਵਾਈਵ ਕਰਨਾ ਤਾਂ ਤੇ ਅਸੀਂ ਜਿਉਂਦੇ ਆ।
ਬਿਲਕੁਲ। ਤੁਸੀਂ ਕਿਹਾ ਸੀਗਾ ਕਿ ਜਦ ਤੱਕ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਨਹੀਂ ਲਾਤੇ, ਉਨ ਚਿਰ ਅਸੀਂ ਅਕਾਲੀ ਦਲ ਤੋਂ ਬਾਹਰ ਰਹਿ ਕੇ ਤੁਸੀਂ ਵੱਖਰੀ ਪਾਰਟੀ ਇੱਕ ਤਿਆਰ ਕੀਤੀ ਸੀ। ਕੀ ਹੁਣ ਇਹ ਪਾਰਟੀ ਨੂੰ ਫਿਰ ਸਟੈਂਡ ਕਰਨ ਲਈ ਪੂਰਾ ਯੋਗਦਾਨ ਰੱਖੋਗੇ?
ਅਸੀਂ ਆਪਣੀ ਪੂਰਾ ਕਰਾਂਗੇ ਕਿ ਕਿਸੇ ਤਰ੍ਹਾਂ ਅਕਾਲੀ ਦਲ ਇਕੱਠਾ ਹੋ ਕੇ ਫਿਰ ਪੁਰਾਣੀਆਂ ਲੀਹਾਂ ਤੇ ਆ ਜਾਏ।
ਇਹ ਸ- ਅਹ ਡਾਕਟਰ ਸਾਹਿਬ, ਟਕਸਾਲੀ ਦਲ ਦੇ ਅੰਡਰ ਰਹੇਗਾ ਕਿ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਅੰਡਰ ਕੰਮ ਕਰੂਗਾ?
ਇਹ ਇਹ ਜੋ ਫੈਸਲਾ ਸਿੰਘ ਸਾਹਿਬਾਂ ਨੇ ਕੀਤਾ ਹੈ, ਉਹ ਤੇ ਅਕਾਲੀ ਦਲ ਦੇ ਅੰਦਰ ਹੀ ਹੋਊਗਾ।